ਲੋਕ ਸਭਾ ਹਲਕਾ ਬਠਿੰਡੇ ਦੇ ਇੱਕ ਪੋਲਿੰਗ ਬੂਥ ਦੇ ਉੱਤੇ ਹੰਗਾਮਾ ਹੋ ਗਿਆ। ਹੰਗਾਮਾ ਕਿਸ ਗੱਲੋਂ ਹੋਇਆ, ਤੁਹਾਨੂੰ ਉਹ ਵੀ ਦੱਸਦੇ ਹਾਂ। ਪੁਲਿਸ ਅਤੇ ਪਿੰਡ ਦੇ ਲੋਕਾਂ ਦੇ ਵਿਚਕਾਰ ਨਾਅਰੇਬਾਜ਼ੀ ਚੱਲਦੀ ਹੈ। ਪੁਲਿਸ ਲੋਕਾਂ ਨੂੰ ਰੋਕਦੀ ਹੈ ਕਿ ਅੱਗੇ ਵਧਾਉਂਦੀ ਹੈ, ਇਹ ਨਹੀਂ ਪਤਾ ਲੱਗ ਰਿਹਾ, ਪਰ ਵੱਡਾ ਹੰਗਾਮਾ ਬੁਢਲਾਡਾ ਵਿਧਾਨ ਸਭਾ ਹਲਕਾ ਦਾ ਪਿੰਡ ਹੈ ਅਹਿਮਦਪੁਰ, ਜਿੱਥੇ ਵੱਡਾ ਹੰਗਾਮਾ ਹੋਇਆ। ਲੋਕਾਂ ਨੇ ਬਾਈਕਾਟ ਕਰ ਦਿੱਤਾ ਵੋਟਾਂ ਦਾ ਪੂਰੀ ਤਰ੍ਹਾਂ ਨਾਲ। ਸਾਰੇ ਪਿੰਡ ਨੇ ਇਕਮੁੱਠ ਹੋ ਕੇ ਜਿਹੜਾ ਵੋਟ ਪਾਉਣ ਦਾ ਫੈਸਲਾ, ਨਾ ਪਾਉਣ ਦਾ ਫੈਸਲਾ ਕਰ ਲਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਠਿੰਡਾ ਲੋਕ ਸਭਾ ਹਲਕਾ ਦਾ ਪਿੰਡ ਹੈ ਅਹਿਮਦਪੁਰ, ਜੋ ਕਿ ਬੁਢਲਾਡਾ ਵਿਧਾਨ ਸਭਾ ਹਲਕੇ ਦਾ ਪਿੰਡ ਹੈ। ਉੱਥੇ ਸਮੁੱਚੇ ਪਿੰਡ ਨੇ ਜਿਹੜਾ ਵੋਟਾਂ ਦਾ ਬਾਈਕਾਟ ਦਾ ਐਲਾਨ ਕਰ ਦਿੱਤਾ। ਤਾਂ ਇਸੇ ਦਰਮਿਆਨ ਪੁਲਿਸ ਉੱਥੇ ਪਹੁੰਚਦੀ ਹੈ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਲੋਕਾਂ ਦਾ ਗੁੱਸਾ ਇਸ ਕਦਰ ਹੈ ਕਿ ਪੁਲਿਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਹੁੰਦੀ ਆ, ਮਾਹੌਲ ਜਿਹੜਾ ਹੈ ਤਣਾਅਪੂਰਨ ਹੋ ਜਾਂਦਾ ਹੈ। ਦਰਅਸਲ ਮਾਮਲਾ ਇਹ ਹੈ ਕਿ ਪਿੰਡ ਦੇ ਜੰਗੀਰ ਸਿੰਘ ਅਤੇ ਰਣਜੀਤ ਕੌਰ ਦਾ ਕਤਲ 10 ਜਨਵਰੀ 2024 ਨੂੰ ਰਾਤ ਸਮੇਂ ਹੋ ਗਿਆ ਸੀ, ਜਦੋਂ ਉਹ ਸੁੱਤੇ ਪਏ ਸਨ ਅਤੇ ਉਹਨਾਂ ਦਾ ਕਤਲ ਹੈ ਜਿਹੜਾ ਤੇਜ਼ਧਾਰ ਹਥਿਆਰ ਨਾਲ ਕੀਤਾ ਗਿਆ ਸੀ। ਹਜੇ ਤੱਕ ਪੁਲਿਸ ਦੇ ਵੱਲੋਂ ਜਿਹੜੀ ਹੈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ, ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਅਤੇ ਪਿੰਡ ਵਾਲੇ ਜਿਹੜੇ ਆ ਲਗਾਤਾਰ 2 ਮਹੀਨੇ ਤੋਂ ਥਾਣਾ ਸਿਟੀ ਬੁਢਲਾਡਾ ਦੇ ਅੱਗੇ ਜਿਹੜਾ ਪੱਕਾ ਧਰਨਾ ਲਾ ਕੇ ਬੈਠੇ ਆ। ਕਈ ਵਾਰ ਸ਼ਹਿਰ ਦੇ ਵਿੱਚ ਰੋਸ ਮਾਰਚ ਕਰ ਲਏ, ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ, ਜਿਸ ਕਰਕੇ ਆਖਰਕਾਰ ਪਿੰਡ ਵਾਲਿਆਂ ਨੇ ਅੱਕ ਕੇ ਫੈਸਲਾ ਲੈ ਲਿਆ ਕਿ ਜਿੰਨਾ ਚਿਰ ਬਜ਼ੁਰਗ ਜੋੜੇ ਦਾ ਜਿਹੜਾ ਕਤਲ ਦਾ ਇਨਸਾਫ ਹੈ ਉਹਨਾਂ ਨੂੰ ਨਹੀਂ ਮਿਲਦਾ, ਉਹ ਵੋਟ ਨਹੀਂ ਪਾਉਣਗੇ। ਵੋਟਾਂ ਦਾ ਬਾਈਕਾਟ ਹੋਇਆ, ਉੱਥੇ ਪਿੰਡ ਦੇ ਲੋਕ ਇਕੱਠੇ ਹੋ ਗਏ, ਉਹਨਾਂ ਨੇ ਨਾਅਰੇਬਾਜ਼ੀ ਸ਼ੁਰੂ ਕਰਤੀ। ਦੂਜੇ ਪਾਸੇ ਪੁਲਿਸ ਆ ਗਈ। ਪਿੰਡ ਦੇ ਵਿੱਚੋਂ ਕੋਈ ਵੀ ਵਿਅਕਤੀ ਵੋਟ ਪਾਉਣ ਦੇ ਲਈ ਪੋਲਿੰਗ ਬੂਥ ਤੇ ਨਹੀਂ ਪਹੁੰਚਿਆ। ਹੁਣ ਦੀ ਘੜੀ ਤੱਕ ਇਹ ਰਿਪੋਰਟ ਆ ਰਹੀ ਹੈ ਕਿ ਪਿੰਡ ਅਹਿਮਦਪੁਰ ਦੇ ਲੋਕਾਂ ਨੇ ਪੂਰਨ ਤੌਰ ਦੇ ਉੱਤੇ ਬਾਈਕਾਟ ਕਰ ਦਿੱਤਾ ਹੈ। ਰੋਸ ਹੈ ਪਿੰਡ ਵਾਲਿਆਂ 'ਚ, ਪੁਲਿਸ ਵੱਲੋਂ ਕਾਰਵਾਈ ਜਿਹੜੀ ਹੈ ਕਤਲ ਦੇ ਮਾਮਲੇ 'ਚ ਨਾ ਕਰਨਾ, ਮੁਲਜ਼ਮਾਂ ਦੀ ਗ੍ਰਿਫਤਾਰੀ ਨਾ ਹੋਣਾ, ਜਿਸ ਕਰਕੇ ਪਿੰਡ ਵਾਲੇ ਲਗਾਤਾਰ ਥਾਣੇ ਅੱਗੇ ਧਰਨਾ ਵੀ ਲਾ ਰਹੇ ਨੇ, ਸ਼ਹਿਰ ਦੇ ਵਿੱਚ ਰੋਸ ਮਾਰਚ ਵੀ ਕੱਢ ਰਹੇ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ। ਆਖਰਕਾਰ ਵੋਟਾਂ ਵਾਲੇ ਦਿਨ ਪਿੰਡ ਨੇ ਮਨ ਬਣਾ ਲਿਆ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੋਟ ਨਹੀਂ ਪਾਉਂਦੇ। ਪੂਰੀ ਤਰ੍ਹਾਂ ਨਾਲ ਬਾਈਕਾਟ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਲੋਕਾਂ ਦੀ ਨਾਅਰੇਬਾਜ਼ੀ ਹੋ ਰਹੀ ਹੈ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅੰਦਰ ਲੰਘੇ ਹੋਏ ਨੇ।
ਕੀ ਹੋ ਗਿਆ ਹੁਣ?